ਆ ਜੀ 126 ਝੋਨੇ ਦੀ ਤਿਆਰੀ ਕਰੀ ਜਾਂਦੇ ਆ। ਸੁਹਾਗਾ ਮਾਰ ਕੇ ਭਰਤਾ ਪਾਵੇ। ਉਜਾੜਾਂ 'ਚ ਆ ਜੀ, ਦੇਖੋ ਉਜਾੜਾਂ 'ਚ, ਉਜਾੜ ਬਹਾਲ ਕੀਤਾ ਆ ਕੇ ਇੱਥੇ ਅਸੀਂ। ਆਹ ਦੇਖੋ, ਆਹ ਸਾਰਾ ਉਜਾੜ ਹੀ ਪਿਆ ਜਿੱਥੇ ਤੱਕ ਨਿਗਾਹ ਜਾਂਦੀ ਆ। ਉਜਾੜਾਂ ਦੇ ਵਿੱਚ, ਉਜਾੜਾਂ ਦੇ ਵਿੱਚ ਪੈਲੀ ਰਹੀ ਆ, ਵਿਹਲੇ ਪਏ ਸਾਰੇ ਵਾਹਣ। ਵੇਖ ਲਓ ਇੱਥੇ ਉਜਾੜ। ਆਹ ਵੇਖੋ ਪਰੇ ਇੱਕ ਜੇਲ੍ਹ ਬਣੀ ਬੂੜੇ ਗੁੱਜਰ ਵਾਲੀ। ਆਹ ਵੇਖੋ ਜੀ, ਉਹ ਸਾਰੇ ਪਾਸੇ ਉਜਾੜ ਹੀ ਉਜਾੜ ਪਿਆ। ਤੇ ਇਹ ਉਜਾੜ ਦੇ ਵਿੱਚ ਆਪਾਂ ਇੱਥੇ ਪੈਲੀ ਤਿਆਰ ਕੀਤੀ ਆ, ਆਹ ਬੋਰ ਕੀਤਾ ਤੇ ਪਾੜੋ ਪੁੰਡ ਆਹ ਵਾਹਣ ਆਪਾਂ ਵਿੱਚ ਉਜਾੜਾਂ ਹੀ ਤਿਆਰ ਕੀਤਾ ਇਹ ਵਾਹਣ। ਤੇ ਇੱਥੇ ਝੋਨਾ ਪਿਛਲੇ ਸਾਲ ਵੀ ਲਾਇਆ ਸੀ, ਵਧੀਆ ਹੋ ਗਿਆ 126। ਤੇ ਉਹ ਤੀਕ ਜਾ ਵੜਿਆ ਆਪਣਾ ਵਾਹਣ ਉਹ ਸਫੈਦਿਆਂ ਤੀਕ। ਤੇ ਇਹਨੂੰ ਆਪਾਂ ਐਤਕੀ ਵੀ ਝੋਨੇ ਦੀ ਤਿਆਰੀ ਹੁਣ ਕਰੀ ਜਾਂਦੇ ਆ। ਤੇ 26-27 ਤਰੀਕ ਹੋ ਗਈ, ਆਪਾਂ ਲੇਟ ਹੀ ਹੋ ਗਏ ਵੈਸੇ ਤਾਂ। ਪਰ ਇੰਨਾ ਵੀ ਏਰੀਆ ਇਹੋ ਜਿਹਾ, ਇੱਥੇ ਪਾਣੀ ਦੀ ਸ਼ਾਰਟ ਆ, ਸੂਆ ਦੂਰ ਆ ਇੱਥੋਂ, ਉਜਾੜ ਹੀ ਆ ਸਾਰੇ ਪਾਸੇ, ਜਿੱਥੋਂ ਤੀਕ ਨਿਗਾਹ ਜਾਊਗੀ ਸਾਰੇ ਪਾਸੇ ਉਜਾੜ ਹੀ ਉਜਾੜ ਪਿਆ, ਪੈਲੀਆਂ ਹੈ ਨਹੀਂ ਵੀ ਕੋਈ ਆਬਾਦ ਹੈ ਨਹੀਂ ਨੇੜੇ। ਤੇ ਇਹ ਬਸ ਆਪਾਂ ਇੱਥੇ ਏਰੀਆ ਕੁਛ ਆਬਾਦ ਕੀਤਾ। ਦੇਖੋ ਇਹਦਾ ਆਹ ਵਾਹਣ ਆ ਜਿਹੜੇ ਬੇਕਾਰ ਪਏ ਆ, ਕੋਈ ਬੀਜਦਾ ਨਹੀਂ ਇਹਨਾਂ ਨੂੰ, ਇੱਥੇ ਫਸਲ ਫੁਸਲ ਨਹੀਂ ਹੁੰਦੀ ਗੀ, ਪਾਣੀ ਮਾੜਾ ਥੱਲੇ। ਤੇ ਇਹ ਫਿਲਟਰ ਕੀਤੇ ਆਪਾਂ 30-30, 35-35 ਫੁੱਟ ਤੇ ਇੱਥੇ ਵਧੀਆ ਪਾਣੀ ਬਹੁਤ ਵਧੀਆ ਨਿਕਲਿਆ ਇੱਥੇ। ਤੇ ਬਾਕੀ ਮਹਾਰਾਜ ਮਿਹਨਤ ਆ, ਪਨੀਰੀ ਆਪਣੀ ਲੇਬਰ ਪੱਟ ਕੇ ਰੱਖ ਗਈ ਆ। ਆਵੇ ਕੁਛ ਪੱਟ ਗਈ ਆ, ਕਿ ਬਾਕੀ ਕੱਲ੍ਹ ਨੂੰ ਪੱਟਣਗੇ ਜੇ ਪਾਣੀ ਰਿਹਾ। ਜੇ ਪਾਣੀ ਸੁੱਕ ਗਿਆ ਤੜਕੇ ਨੂੰ ਤਾਂ ਕੀ ਕਹਿਣਾ। ਆਹ ਸਾਰਾ ਬੇਆਬਾਦ ਏਰੀਆ ਪਿਆ, ਸਾਰਾ ਉਜਾੜ ਹੀ ਉਜਾੜ ਪਿਆ ਸਾਰਾ ਇਹ, ਉਹ ਜਿੱਥੋਂ ਤੀਕ ਨਿਗਾਹ ਜਾਂਦੀ ਆ। ਤੇ ਹੁਣ ਤਾਂ ਇਦੂੰ ਬਾਅਦ ਹੁਣ ਕੁਵੇਲਾ ਹੋ ਗਿਆ, ਹੁਣ ਟਾਈਮ ਹੋ ਗਿਆ ਜੀ 7:45 ਹੋ ਗਏ। ਤੇ ਹੁਣ ਨਾ ਥੋੜ੍ਹਾ ਡਰ ਜਿਹਾ ਲੱਗਣ ਲੱਗ ਪਿਆ ਸੱਪ ਸੂਪੀ ਤੋਂ ਤੇ ਕੋਈ ਗਿੱਦੜ ਗੁੱਦੜ ਤੋਂ, ਕੋਈ ਕੁੱਤਾ ਵਗੈਰਾ ਹੈ ਨਾ, ਕੋਈ ਓਪਰਾ ਉਹੋ ਚੀਜ਼ ਹੁੰਦੀ ਆ। ਹੁਣ ਦਿਨ ਛਿਪ ਗਿਆ, ਸੂਰਜ ਜਮਾਂ ਹਨੇਰਾ ਹੋਣ ਲੱਗ ਪਿਆ, ਹੁਣ ਜਾਣ ਦਾ ਫਾਇਦਾ ਮੇਰੇ ਹਿਸਾਬ ਨਾਲ।